ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਘਰਿਆਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਪਹੁੰਚੇ ਹਾਂ ਦੋਸਤੋ। ਧਗਾਣਾ ਸ਼ਹੀਦ ਇਹ ਪਿੰਡ ਜਿਹੜੇ ਦੋਸਤੋ ਬਿਲਕੁਲ ਲਾਗੇ ਹੈਗੇ ਆ ਤੇ ਤੁਸੀਂ ਘਰਿਆਲੇ ਵਿਜ਼ਿਟ ਕਰਨੀ ਆ। ਸੋ ਗੱਲਬਾਤ ਆਪਾਂ ਵੀਰ ਜੁਗਰਾਜ ਮੇਰੇ ਨਾਲ ਹੋਣਗੇ ਤੇ ਵੀਰ ਇੰਦਰਜੀਤ ਸਿੰਘ ਹੋਣਗੇ, ਠੀਕ ਆ ਜੀ। ਤੇ ਪਸ਼ੂ ਵਪਾਰ ਦਾ ਕੰਮ ਆ ਵੀਰ ਹੋਰਾਂ ਦਾ। ਤੇ ਅੱਜ ਇਸ ਵੀਡੀਓ ਦੇ ਵਿੱਚ ਤੁਹਾਨੂੰ ਨਗ ਜਿਹੜੇ ਆ ਟੋਟਲ 3 ਤੋਂ 4 ਵਹਿੜਾਂ ਜਿਹੜੀਆਂ ਦਿਖਾ ਦਾਂਗੇ। ਇੱਕ ਝੋਟੀ ਬਿਲਕੁਲ ਤਾਜ਼ੀ ਸੂਈ ਸਵਾਈ ਜਿਹੜੀ ਆ ਦੋਸਤੋ ਝੋਟੀ ਦਿਖਾ ਦਾਂਗੇ। ਬੱਚੇ ਨਾਲ ਹੋਣਗੇ, ਪ੍ਰੋਪਰ ਇਨਫੋਰਮੇਸ਼ਨ ਜਿਹੜੀ ਆਪਾਂ ਵੀਰ ਤੋਂ ਲੈ ਲਾਂਗੇ। ਦੁੱਧ, ਰੇਟ, ਭਾਅ ਪੜਤਾ ਦੋਸਤੋ ਇਸ ਵੀਡੀਓ ਦੇ ਵਿੱਚ ਦੱਸਿਆ ਜਾਊਗਾ। ਸੋ ਵੀਡੀਓ ਦੇ ਨਾਲ ਤੁਸੀਂ ਐਂਡ ਤੱਕ ਜ਼ਰੂਰ ਬਣੇ ਰਹੋ। ਅੱਜ 20 ਅਗਸਤ ਨੂੰ ਦੋਸਤੋ ਆਪਾਂ ਵੀਡੀਓ ਬਣਾ ਰਹੇ ਹਾਂ। ਕੱਲ 21 ਅਗਸਤ ਮਾਰਨਿੰਗ 6 ਵਜੇ ਵੀਡੀਓ ਨੂੰ ਅਪਲੋਡ ਕਰ ਦਿਆਂਗੇ। ਸੋ ਜਿਹੜਾ ਪਸ਼ੂ ਪਸੰਦ ਆਊਗਾ ਜਿਹੜੇ ਫਾਰਮਰ ਵੀਰ ਨੂੰ, ਆਪਦਾ ਹੱਕ ਸਮਝ ਕੇ ਚਵਾਈ ਆ, ਇੱਕ ਟਾਈਮ ਦੋ ਟਾਈਮ ਤੁਸੀਂ ਘਰ ਵਿਜ਼ਿਟ ਕਰਕੇ ਜ਼ਰੂਰ ਕਰ ਲਿਓ। ਆਜੋ ਕਰਦੇ ਹਾਂ ਗੱਲਬਾਤ ਵੀਰ ਹੋਰਾਂ ਦੇ ਨਾਲ, ਪੁੱਛ ਲੈਂਦੇ ਕੀ ਇਨਫੋਰਮੇਸ਼ਨ ਡਿਟੇਲ ਅੱਜ ਇਹਨਾਂ ਪਸ਼ੂਆਂ ਦੀ। ਸਭ ਤੋਂ ਪਹਿਲਾਂ ਵੀਰ ਇੰਦਰਜੀਤ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਰਾਜ ਵੀਰੇ।
ਹੋਰ ਠੀਕ ਠਾਕ ਜੀ?
ਹਾਂਜੀ ਵਧੀਆ।
ਅੱਛਾ ਇੰਦਰਜੀਤ ਭਰਾ, ਪਸ਼ੂ ਵਪਾਰ ਦਾ ਕੰਮ ਹੀ ਆ ਤੇ ਕਿੰਨੇ ਕੁ ਲੰਬੇ ਸਮੇਂ ਤੋਂ ਕਰਦੇ ਆ ਰਹੇ ਆ ਜੀ?
ਹਾਂਜੀ ਹਾਂਜੀ ਭਾਜੀ। ਭਾਜੀ ਪਿਓ ਦਾਦਿਆਂ ਤੋਂ ਲੈ ਕੇ ਲੈਣ ਤੁਰੀ ਆਉਂਦੀ ਆ, ਪੁਰਾਣੇ ਕਰਦੇ ਕੰਮ।
ਪੀੜ੍ਹੀ ਦਰ ਪੀੜ੍ਹੀ ਅੱਗੇ ਮਤਲਬ ਕਿ ਤੁਰਿਆ ਆ ਰਿਹਾ ਕੰਮ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਅੱਜ ਪਸ਼ੂ ਇਸੇ ਤਰ੍ਹਾਂ ਹੀ ਰਹਿੰਦੇ 8-7 ਪੱਕੇ ਹੀ?
ਹਾਂਜੀ, ਇਸੇ ਤਰ੍ਹਾਂ ਹੀ 4 ਤੋਂ 5 ਨਗ ਆਪਣੇ ਕੋਲ ਡੇਲੀ ਰਹਿੰਦੇ ਰਹਿੰਦੇ, ਵੱਧ ਵੀ ਹੋ ਜਾਂਦੇ ਆ, ਬਾਕੀ ਇੰਨੇ ਤਾਂ ਰਹਿੰਦੇ ਰਹਿੰਦੇ ਆ।
ਠੀਕ ਹੈ। ਤੇ ਅੱਜ ਇਸ ਵੀਡੀਓ ਤੇ 4 ਵਹਿੜਾਂ ਹੋਣਗੀਆਂ, ਇੱਕ ਝੋਟੀ, 3 ਵਹਿੜਾਂ ਤੇ ਇੱਕ ਝੋਟੀ ਆ, 4 ਨਗ ਆ ਗਏ।
ਹਾਂਜੀ ਹਾਂਜੀ। ਹਾਂਜੀ, ਨਹੀਂ ਤਿੰਨ ਤਿੰਨ ਇੱਕ ਝੋਟੀ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਤਾਜ਼ੇ ਸੂਏ ਸੂਏ ਬਿਲਕੁਲ।
ਹਾਂਜੀ ਤਾਜ਼ੇ ਬਿਲਕੁਲ।
ਠੀਕ ਹੈ, ਠੀਕ ਹੈ, ਠੀਕ ਹੈ।
ਆਹ ਤਾਂ ਬੱਚੀ ਹੋਣੀ ਸੂਈ ਸਵੇਰੇ। ਹਾਂਜੀ ਹਾਂਜੀ।
ਤੇ ਇੰਦਰਜੀਤ ਵੀਰ, ਪਹਿਲੇ ਨੰਬਰ ਤੇ ਇੱਥੋਂ ਸਟਾਰਟ ਕਰ ਲਈਏ।
ਹਾਂਜੀ ਹਾਂਜੀ।
ਵਹਿੜ ਜਿਹੜੀ HF, ਇਹ ਵਹਿੜ ਆਪਾਂ ਦਿਖਾਈ ਦੇ ਰਹੀ ਆ ਪਹਿਲੇ ਨੰਬਰ ਤੇ।
ਹਾਂਜੀ ਹਾਂਜੀ।
ਸੂਆ ਕਿੰਨਵਾਂ ਸੂਈ ਹੈ?
ਇਹ ਪਹਿਲਾ ਸੂਆ ਭਾਈ, ਛੇ ਦੰਦ ਆ।
ਛਿੱਗੀ ਮੂੰਹ, ਪਹਿਲਾ ਸੂਆ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੇ ਕਿੰਨਾ ਕੁ ਟਾਈਮ ਹੋ ਗਿਆ ਸੀ ਇਹਨੂੰ?
ਇਹ ਭਾਜੀ 9:30 ਵਜੇ ਸਵੇਰੇ ਤਕਰੀਬਨ ਸੂਈ ਆ।
ਅੱਜ ਹੀ 20 ਅਗਸਤ ਨੂੰ ਅੱਜ ਹੀ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਜੇਰ ਜੂਰ ਪੈ ਗਈ ਸੀ?
ਹਾਂ ਪ੍ਰੋਪਰ ਭਾਜੀ, 1.5 ਘੰਟੇ ਪਿੱਛੋਂ ਜੇਰ ਇਹਨੇ ਵੈੜ ਨੇ ਪਾ ਹੀ ਦਿੱਤੀ ਆ।
ਠੀਕ ਹੈ ਜੀ।
ਹਾਂਜੀ ਹਾਂਜੀ।
ਪਹਿਲਾਂ ਦੋਸਤੋ ਪਲੂਣ ਵੱਛੀ ਜਿਹੜੀ ਆ ਤੁਹਾਨੂੰ ਦਿਖਾਉਣੇ ਆ। ਮਗਰ ਵੱਛਾ ਆ ਗਿਆ, ਵੱਛੀ ਆ ਮਗਰ, ਫੀਮੇਲ ਕਾਫ ਆ, ਵੱਛੀ ਕਾਫੀ ਇਹ ਦੋਸਤੋ ਵਧੀਆ ਚੰਗੇ ਸੀਮਨ ਦੀ ਵੱਛੀ ਜਾਪਦੀ ਆ।
ਮਗਰ ਵੱਛੀ ਆ ਜੀ ਭਾਜੀ। ਹਾਂਜੀ ਹਾਂਜੀ, ਚੰਗੇ ਸੀਮਨ ਦੀ।
ਆਹ ਤੁਸੀਂ ਵੇਖ ਕੇ ਚੈੱਕ ਕਰੋ, ਨਾੜੂ ਬਿਲਕੁਲ ਬੱਚੇ ਦੇ ਨਾਲ ਗਿੱਲਾ ਨਾੜੂ ਬੱਚੇ ਦੇ ਨਾਲ। ਤੇ ਪਹਿਲਾ ਸੂਆ, ਮੂੰਹੋਂ ਛੇ ਦੰਦ ਵੱਛੀ, ਤਾਜੀ ਸੂਈ ਅੱਜ ਮਾਰਨਿੰਗ, ਠੀਕ ਆ ਜੀ। ਤੇ ਜੇਰ ਪ੍ਰੋਪਰ ਪੈ ਗਈ ਆ। ਥਣ ਥੁਣ ਤੁਹਾਨੂੰ ਆ ਦਿਖਾ ਦਿੰਦੇ ਇੱਕ ਵਾਰੀ, ਆਹ ਦੇਖੋ ਜੀ, ਠੀਕ ਆ। ਥਣ ਥੁਣ ਪੂਰਾ ਮੁੱਠੀ ਵਾਲਾ ਥਣ ਦੋਸਤੋ ਤੇ ਬਿਲਕੁਲ ਨੋਕ ਵਾਲਾ ਥਣ, ਠੀਕ ਹੈ ਜੀ। ਸੋ ਵੱਛੀ ਪਹਿਲਾ ਸੂਆ ਬਹੁਤੇ ਵੀਰਾਂ ਨੂੰ ਪਸੰਦ ਆਊਗੀ। ਸੋ ਤਸੱਲੀ ਤੁਸੀਂ ਵੀ ਕਰ ਲਿਓ ਚਵਾਈ ਕਰਕੇ। ਤੇ ਅੱਜ ਮਾਰਨਿੰਗ ਸੂਈ ਆ, ਖੋਲ ਕੇ ਤੁਹਾਨੂੰ ਤੋੜ ਕੇ ਦਿਖਾ ਦਿੰਦੇ ਆ, ਠੀਕ ਆ ਜੀ। ਡੱਬੀ HF ਵੱਛੀ ਆ ਤੇ ਮੂੰਹ ਛੇ ਦੰਦ, ਕਨਫਰਮ ਕਰਾ ਦਿੰਦੇ ਇੱਕ ਵਾਰੀ ਫਿਰ। ਆਹ ਲਓ ਜੀ, ਫੇਸ ਕੁਆਲਿਟੀ ਆ ਦੇਖੋ।
ਠੀਕ ਹੈ। ਸੋ ਬਿਲਕੁਲ ਜਿਹੜੀ ਦੋਸਤੋ ਤਾਜ਼ੀ ਤੇ ਨਵੀਂ ਨਕੋਰ ਵੱਛੀ ਆ, ਪਹਿਲਣ ਵੱਛੀ ਆ। ਸੋ ਆਰਡਰ ਕੁਆਲਿਟੀ ਬਿਲਕੁਲ ਕੰਪੈਕਟ ਆਰਡਰ ਆ ਜਿਹੜਾ ਦੋਸਤੋ, ਫਿਕਸ ਜਿਹਾ ਆਰਡਰ ਆ ਤੇ ਲਾਲ ਹਵਾਨਾ, ਠੀਕ ਹੈ ਜੀ। ਆਹ ਦੇਖੋ, ਬਿਲਕੁਲ ਲਾਲ ਗੁਲਾਬੀ ਹਵਾਨਾ ਤੇ ਥਣ ਥੁਣ ਬਹੁਤ ਜ਼ਿਆਦਾ ਸੋਹਣਾ ਕੱਢਿਆ ਦੇਖੋ, ਠੀਕ ਹੈ। ਤੇ ਹਾਈਟ ਕੱਦ ਦੀ ਜੇਕਰ ਦੋਸਤੋ ਆਪਾਂ ਗੱਲ ਕਰ ਲਈਏ, ਹਾਈਟ ਕੱਦ ਸੋਹਣਾ ਵੱਛੀ ਦਾ, ਠੀਕ ਹੈ। ਏਜ ਦੇ ਹਿਸਾਬ ਨਾਲ ਦੇਖੀਏ ਤੇ ਸੋਹਣੀ ਕੱਦ ਕਾਠੀ ਆ ਵੱਛੀ ਦੀ, ਫੇਸ ਕੁਆਲਿਟੀ ਸੋਹਣੀ ਆ। ਆ ਤੋਰ ਲਈਏ ਵੀਰ ਜੀ, ਤੋਰੋ। ਆਹ ਦੇਖੋ। ਠੀਕ ਆ। ਅੱਛਾ ਵੀਰ ਇੰਦਰਜੀਤ, ਕਿਵੇਂ ਕੋਈ ਥੋੜਾ ਬਹੁਤਾ ਬੌਲੇ ਵਿੱਚ ਚਵਾਈ
ਹਾਂਜੀ ਬਾਈ, ਕਿਲੋ ਕੁ 1.5 ਕਿਲੋ ਬੋਲਾ ਅਸੀਂ ਕੱਢਿਆ ਵਾ, ਬਾਕੀ ਕੋਈ ਬੱਚੇ ਨੂੰ ਲਿਆਤਾ, ਬਾਕੀ ਹੁਣ ਚਵਾਈ ਕਰਾਂਗੇ।
ਕਿਵੇਂ ਚਵਾਈ ਥੋੜਾ ਬਹੁਤਾ ਚੋਇਆ ਆਪਾਂ?
ਇੱਕ ਨੰਬਰ ਤੇ ਭਾਜੀ, ਇੱਕ ਨੰਬਰ ਤੇ ਚਵਾਈ।
ਪੋਲੀ ਆ, ਠੀਕ ਹੈ।
ਹਾਂਜੀ ਬਿਲਕੁਲ। ਹਾਂਜੀ ਹਾਂਜੀ।
ਤੇ ਕੀ ਮੁੱਲ ਕੀ ਰਹੂਗਾ ਇਹਦਾ ਲੈਣ ਦੇਣ ਫਿਰ?
ਮੁੱਲ ਵੀਰ ਜੀ ਆਪਾਂ ਉਹ ਕਰਨੇ ਦੇਣ ਲੈਣ ਵਾਲੇ, ਹਾਂ ਨਾ ਹੀ ਹੋਣੀ ਆ, ਇਹਦੇ 'ਚ ਕੋਈ ਜ਼ਿਆਦਾ ਆਪਾਂ 5-10 ਹਜ਼ਾਰ ਦਾ ਆਪਣਾ ਫਰਕ ਨਹੀਂ ਹੋਊਗਾ ਕਿ ਸਿਰਫ 200 ਰੁਪਇਆ ਛੋੜ ਹੋਊਗੀ, ਜੋ ਆਪਾਂ ਮਤਲਬ ਮੁੱਲ ਮੰਗ ਲਿਆ ਉਹੀ ਲੈਣਾ ਵਾ।
ਹਾਂਜੀ ਹਾਂਜੀ, ਠੀਕ ਹੈ ਜੀ।
ਤੇ ਮੁੱਲ ਕਰਾਉਣ ਨੂੰ ਭਾਵੇਂ 50 ਕਰਾ ਦਿਓ, 48,000 'ਚ 200 ਰੁਪਇਆ ਛੋੜ ਕਰਾਂਗੇ ਵੀਰ ਜੀ।
48 ਚੋਂ।
ਹਾਂਜੀ ਹਾਂਜੀ, ਬਿਲਕੁਲ ਜਾਇਜ਼ ਰੇਟ ਆ ਮਾਰਕੀਟ ਦੇ ਹਿਸਾਬ ਨਾਲ, ਤੇ 48,000 'ਚ 200 ਰੁਪਇਆ ਛੋੜ ਕਰ ਦਾਂਗੇ।
ਬਿਲਕੁਲ ਬਿਲਕੁਲ, ਠੀਕ ਹੈ ਜੀ।
ਹਾਂਜੀ ਵੀਰ ਜੀ।
48,000 ਦੇ ਵਿੱਚੋਂ 200 ਰੁਪਇਆ ਛੋਟ ਹੋ ਜੂ ਦੋਸਤੋ। ਤੇ ਜੋੜੀ ਕਾਫੀ ਸੋਹਣੀ ਆ, ਵੱਛੀ ਆ, ਮਗਰ ਵੀ ਵੱਛੀ ਆ, ਠੀਕ ਹੈ ਜੀ। ਤੇ ਪਸੰਦ ਆਊਗੀ ਤੁਹਾਨੂੰ, ਚਵਾਈ ਤੁਸੀਂ ਕਰ ਲਿਓ ਤੇ ਬਹੁਤ ਸੋਹਣੀ ਵੱਛੀ। ਇਸ ਤੋਂ ਬਾਅਦ ਇੱਕ ਹੋਰ ਕ੍ਰੋਸ ਅੰਗ ਦੇ ਵਿੱਚ ਤੁਹਾਨੂੰ ਇੱਕ ਜਿਹੜੀ ਆ ਵੈੜ ਦਿਖਾ ਦਿੰਦੇ ਆ, ਜਰਸੀ ਦਾ ਪੱਖ ਵੀ ਆ, ਠੀਕ ਹੈ ਜੀ, ਥੋੜਾ ਐਚ ਆਪਣਾ ਕ੍ਰੋਸ। ਤੇ ਅੱਛਾ ਵੀਰ, ਇਹ ਸੂਆ ਕਿੰਨਵਾਂ ਸੂਈ ਆਪਣੇ ਕੋਲ?
ਇਹ ਵੀ ਜੀ ਦੂਜਾ ਸੂਆ, ਕੋਈ ਤੀਜਾ ਮੰਨ ਲਏ, ਪਰ ਦੂਜਾ ਸੂਆ ਆਪਾਂ ਕਰਕੇ ਲਈ ਆ।
ਠੀਕ ਆ, ਦੂਜਾ ਸੂਆ।
ਹਾਂਜੀ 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 ਹਾਂਜੀ।
ਤੇ ਦਿਨ ਇਹਨੂੰ ਕਿੰਨੇ ਕੁ ਹੋ ਗਏ?
ਇਹਨੂੰ ਭਾਈ ਜੀ 20 ਕੁ ਦਿਨ ਹੋ ਗਏ ਲਾ ਲਓ ਸੂਈ ਨੂੰ ਹੋ ਗਿਆ।
20 ਦਿਨ ਹੋ ਗਏ।
ਹਾਂਜੀ ਹਾਂਜੀ।
ਬੱਚਾ ਮਗਰ ਇਹਦੇ ਵੱਛੀ ਆ।
ਵੱਛੀ ਆ ਜੀ ਭਾਜੀ। ਹਾਂਜੀ।
20 ਕੁ ਦਿਨ ਆ ਦੋਸਤੋ, ਸੂਆ ਦੂਜਾ ਮੰਨ ਕੇ ਵੀਰ ਹੋਣਾ ਖਰੀਦੀ ਆ। ਪਸ਼ੂ ਵਪਾਰ ਦਾ ਜਿਹੜਾ ਕੰਮ ਆ ਦੋਸਤੋ, ਦੂਜਾ ਮੰਨ ਕੇ ਖਰੀਦੀ ਆ, ਤੀਜਾ ਸੂਆ ਤੁਸੀਂ ਜਿਹੜਾ ਮੰਨ ਕੇ ਅੱਗੇ ਜਿਹੜਾ ਸੌਦਾ ਕਰ ਲਿਓ, ਠੀਕ ਆ। ਮੂੰਹ ਮੱਥਾ ਫੇਸ ਕੁਆਲਿਟੀ ਆ ਜਿਹੜੀ ਤੁਸੀਂ ਵੇਖ ਲਓ, ਠੀਕ ਆ ਜੀ। ਜਰਸੀ ਦਾ ਪੱਖ ਵੀ ਆ, HF jersey cross, ਤੇ ਥਣ ਥੁਣ ਪੂਰਾ ਮੱਝਾਂ ਦਾ ਥਣ। ਆਹ ਦੇਖੋ ਜੀ। ਇੰਦਰ ਜੀ ਵੀਰ, ਕਿੰਨਾ ਕੁ ਦੁੱਧ ਫਿਰ 20 ਦਿਨਾਂ ਦੀ ਸੂਈ ਥੱਲੇ ਅੱਜ?
ਦੁੱਧ ਭਾਜੀ ਇੱਥੇ 22 ਕਿਲੋ ਆ, ਕੋਈ ਵੀਰ ਜਿਸ ਤਰ੍ਹਾਂ ਮਰਜੀ ਕੰਡਾ ਲਿਆ ਵਾ, ਲੀਟਰ ਨਾਲ ਮਿਲ ਕੇ ਲਿਆ ਜਾ, 20 ਕਿਲੋ ਦੁੱਧ ਦੀ ਆਪਣੀ ਫੁੱਲ ਗਰੰਟੀ ਆ, 20 ਕਿਲੋ ਦੁੱਧ ਭਰਾ ਕੇ ਦਾਂਗੇ ਆਪਾਂ।
20 ਕਿਲੋ, ਠੀਕ ਹੈ ਜੀ।
ਹਾਂਜੀ ਹਾਂਜੀ।
ਅੱਜ ਜਿਹੜਾ ਬਿਲਕੁਲ ਹਾਜ਼ਰ ਤਿਆਰ ਹੋਈ ਪਿਆ।
ਹਾਜ਼ਰ ਜਿਹੜਾ 22 ਕਿਲੋ ਦੁੱਧ ਆ, 2 ਕਿਲੋ ਆਪਾਂ ਘੱਟ ਹੀ ਦੱਸਣਾ, 20 ਕਿਲੋ ਦੁੱਧ ਜਿਹੜਾ ਵੀਰ ਮਰਜੀ ਤਸੱਲੀ ਕਰੇ, ਭਾਵੇਂ 4 ਟਾਈਮ ਚ ਹੋਵੇ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ।
ਹਾਂਜੀ, ਟਾਈਮ ਤੋਂ ਟਾਈਮ। ਹਾਂਜੀ ਹਾਂਜੀ।
ਸੋ ਦੁੱਧ ਜਿਹੜਾ ਦੋਸਤੋ ਚਾਰ ਡੰਗ ਕੋਈ ਚੋਲੇ, ਤਿੰਨ ਟਾਈਮ ਚੋਲੇ, ਤੁਹਾਡੇ ਕੋਲ ਸਮਾਂ ਜਿਹੜਾ ਦੋਸਤੋ ਖੁੱਲ੍ਹਾ ਚਾਹੀਦਾ। ਪਸ਼ੂ ਤਸੱਲੀ ਜਿੰਨੀ ਵੀ ਹੋ ਸਕਦੀ ਜ਼ਰੂਰ ਕਰ ਲਿਓ ਹੱਕ ਸਮਝ ਕੇ। ਤੇ 20 ਦਾ 22 ਲੀਟਰ ਜਿਹੜਾ ਬਿਲਕੁਲ ਹੁਣ ਦੁੱਧ ਹੈਗਾ 20 ਦਿਨਾਂ ਦੀ ਸੂਈ ਥੱਲੇ। ਥਣ ਥੁਣ ਬੜਾ ਵਧੀਆ, ਜਿਵੇਂ ਆਂਦੇ ਨਾ ਵੀ ਪੀੜ੍ਹੀ ਦੇ ਪਾਵਿਆਂ ਵਰਗੇ ਥਣ, ਵੀ ਉਹ ਸਪੇਸ ਉਹ ਵੰਡਦੇ ਜਿਹੜੇ ਥਣ। ਆਹ ਦੇਖੋ ਜੀ, ਇਹ ਵੀ ਖੋਲ ਕੇ ਤੋੜ ਕੇ ਦਿਖਾਈਏ ਜੀ। ਲਿਓ ਜੀ।
ਹਾਈਟ ਕੱਦ ਦੀ ਜੇਕਰ ਦੋਸਤੋ ਗੱਲ ਕਰ ਲਈਏ ਤਾਂ ਵੱਡੀਆਂ ਵਹਿੜਾਂ ਦੇ ਵਿੱਚ ਗਿਣਤੀ ਆਪਾਂ ਕਰ ਸਕਦੇ ਹਾਂ। 20 ਦਿਨਾਂ ਦੀ ਸੂਈ ਆ, ਮਗਰ ਫੀਮੇਲ ਕਾਫ। ਬਾਕੀ ਥਣ ਥੂਣ ਕਾਫੀ ਸੋਹਣਾ। ਟਾਈਮ ਜਿਹੜਾ ਦੋਸਤੋ ਤੁਸੀਂ ਜ਼ਰੂਰ ਨੋਟ ਕਰ ਲਓ ਕਿ 5:30 ਵਜੇ, 5 ਵਜੇ ਦਾ ਜਿਹੜਾ ਸ਼ਾਮ ਦਾ ਸਮਾਂ ਹੈ, ਜਿਸ ਟਾਈਮ ਆਪਾਂ ਬਿਲਕੁਲ ਇਹ ਵੀਡੀਓ ਤੁਹਾਡੇ ਸਾਹਮਣੇ ਰੱਖ ਰਹੇ ਹਾਂ, ਬਣਾ ਰਹੇ ਹਾਂ। ਠੀਕ ਆ ਭਰਾ, ਫਿਰ ਇਹਦਾ ਕੀ ਮੁੱਲ ਰੱਖਿਆ, ਲੈਣ ਦੇਣ ਕੀ ਹੈ?
ਮੁੱਲ ਭਾਜੀ 60 ਕਰਾ ਲਓ, 62 ਕਰਾ ਲਓ, 58,000 ਰੁਪਏ 'ਚ 200 ਰੁਪਇਆ ਛੋੜ ਕਰਾਂਗੇ ਜੀ ਆਪਾਂ।
ਅੱਛਾ, 58,000 ਤੋਂ।
ਹਾਂਜੀ, ਵੀ ਦੇਣ ਲੈਣ ਵਾਲੇ ਮੁੱਲ ਆ, ਕੋਈ ਬਾਹਲਾ ਵੀਰ ਤੰਗ ਨਾ ਕਰੇ, 50 ਲੈ ਲੇ, 55 ਲੈ ਲਓ, ਉਹ ਗੱਲ ਨਹੀਂ, ਆਪਾਂ ਛੋੜ ਹੀ ਕਰਨੀ ਸਿਰਫ 200 ਰੁਪਇਆ।
ਹੂੰ ਹੂੰ ਠੀਕ ਹੈ,
ਤੇ ਬਾਕੀ 20 ਕਿੱਲੋ ਦੁੱਧ ਜਿੱਦਾਂ ਮਰਜ਼ੀ ਤਸੱਲੀ ਕਰੇ ਕੋਈ ਮੇਰਾ ਵੀਰ ਆਣ ਕੇ।
ਠੀਕ ਹੈ ਜੀ।
ਹਾਂਜੀ
20 ਕਿਲੋ ਦੋਸਤੋ ਦੁੱਧ ਦੀ ਤਸੱਲੀ ਤੁਸੀਂ ਕਰਨੀ ਆ ਤੇ 60,000 ਡਿਮਾਂਡ ਆ, ਬਾਕੀ 58,000 ਵਿੱਚੋਂ ਥੋੜਾ ਬਹੁਤਾ ਕੋਈ ਲੈਸ ਮੌਕੇ ਤੇ ਛੋਟ ਛੱਪਾ ਹੋਊਗਾ, ਮੌਕੇ ਤੇ ਮਾਨਤਾਨ। ਠੀਕ ਆ, ਥਣ ਚੱਡਾ ਲੇਵਾ ਕਾਫੀ ਸੋਹਣਾ ਹੈ, ਉਹ ਤੁਸੀਂ ਬਿਲਕੁਲ ਐਨ ਤਸੱਲੀ ਨਾਲ ਵੇਖ ਹੀ ਲਿਆ। ਸਪੇਸ ਸੋਹਣੀ ਹੈਗੀ ਆ, ਮੁੱਠੀ ਥਣ, ਮਗਰ ਵੱਛੀ ਆ। ਠੀਕ ਆ, ਤੇ ਵੈੜ ਵੀ ਤੁਹਾਨੂੰ ਪਸੰਦ ਆਊਗੀ। ਇਸ ਤੋਂ ਬਾਅਦ ਅਗਲੀ ਇੱਕ ਤੁਹਾਨੂੰ ਹੋਰ ਜਿਹੜੀ ਵੈੜ ਦਿਖਾਉਣੇ ਆ। ਠੀਕ ਆ, ਤੇ ਕ੍ਰੋਸ ਅੰਗ ਦੇ ਵਿੱਚ ਜਿਹੜੇ ਪਸ਼ੂ ਆ ਦੋਸਤੋ। ਠੀਕ ਆ, ਤੇ ਆਹ ਆ ਗਈ ਆਪਣੇ ਕੋਲ ਅਗਲੀ ਵਾਈਟ ਰੰਗ ਦੇ ਵਿੱਚ।
ਹਾਂਜੀ ਭਾਜੀ, ਹਾਂਜੀ ਹਾਂਜੀ।
ਇਹ ਕਿਹੜੀ ਬਰੀਡ ਆ ਗਈ ਫਿਰ?
ਇਹ ਵੀ ਭਾਜੀ ਕ੍ਰੋਸ ਹੀ ਆ, HF ਦਾ ਕ੍ਰੋਸ ਹੀ ਆ।
ਸਾਹੀਵਾਲ ਚ।
ਹਾਂਜੀ ਹਾਂਜੀ।
ਤੇ ਇਹ ਸੂਆ ਵੀਰ ਕਿੰਨਵਾਂ?
ਇਹ ਤੀਜਾ ਸੂਆ ਵੀਰ ਜੀ।
ਤੀਜਾ।
ਹਾਂਜੀ, ਪਰਸੋਂ ਦੀ ਸੂਈ ਆ, ਮਗਰ ਵੱਛੀ ਆ, ਨਾੜੂ ਗਿੱਲਾ ਵੇਖ ਲਓ।
ਲਓ।
ਪਰਸੋਂ ਦੀ ਸੂਈ, ਬੋਲਾ ਅਜੇ ਬਣਦਾ। ਹਾਂਜੀ
ਲਓ ਜੀ। ਠੀਕ ਆ। ਅੱਛਾ ਵੀਰ ਜੀ, ਇਹ ਤੀਜੇ ਨੰਬਰ ਤੇ ਆਪਣੇ ਕੋਲ ਆ ਗਈ ਆ, ਇਹ ਵੀ ਕ੍ਰੋਸ ਆ ਗਈ ਆ।
ਹਾਂਜੀ ਭਾਜੀ, ਹਾਂਜੀ ਭਾਜੀ।
ਤੇ ਇਹ ਸੂਆ ਕਿੰਨਵਾਂ ਸੂਈ?
ਤੀਜਾ ਸੂਆ ਭਾਜੀ।
ਤੀਜਾ ਸੂਆ।
ਹਾਂਜੀ ਹਾਂਜੀ।
ਤੇ ਸਮਾਂ ਇਹਨੂੰ ਕਿੰਨਾ ਹੋ ਗਿਆ?
ਇਹ ਪਰਸੋਂ ਸੂਈ ਭਾਜੀ।
ਪਰਸੋਂ।
ਹਾਂਜੀ, ਵੱਛੀ ਆ ਜੀ ਮਗਰ।
ਬੱਚਾ ਵੱਛੀ ਆ, ਨਾੜੂ ਬਿਲਕੁਲ ਜਿਹੜਾ ਦੋਸਤੋ ਬੱਚੇ ਦੇ ਨਾਲ ਆ, ਵੱਛੀ ਆ।
ਹਾਂਜੀ
ਤੇ ਪਰਸੋਂ ਸੂਈ, ਅੱਜ ਤੀਜਾ ਦਿਨ ਆ, ਤੇ ਸੂਆ ਵੀ ਤੀਜਾ ਹੀ ਹੋਊਗਾ, ਤੀਜਾ ਹੀ ਸੂਆ।
ਹਾਂਜੀ, ਤੀਜਾ ਸੂਆ। ਹਾਂਜੀ ਹਾਂਜੀ।
ਤੇ ਹੁਣ ਬੋਲਾ ਕੀ ਸਥਿਤੀ ਆ ਥੱਲੇ ਇਹਦੇ?
ਬੋਲਾ ਭਾਜੀ ਕੋਈ 12 ਕਿੱਲੋ ਮੰਨ ਕੇ ਵੀ ਲੈ ਸਕਦਾ ਕੋਈ ਵੀਰ, 12 ਵਜੇ 13 ਵਜੇ ਇੰਨਾ ਬੋਲਾ। ਬਾਕੀ 20 ਕਿੱਲੋ ਦੁੱਧ ਗਾਂ ਦਿੰਦੀ, ਆਪਦੇ ਬੰਦਿਆਂ ਤੋਂ ਹੀ ਖਰੀਦੀ ਆ, 20 ਤੋਂ 22 ਕਿੱਲੋ ਦੁੱਧ ਦਿੰਦੀ।
ਹਾਂ
ਬਾਕੀ ਆਪਦੀ ਕੋਈ ਤਸੱਲੀ ਕਰਕੇ ਮੇਰਾ ਵੀਰ ਖਰੀਦੇ। ਜੇ ਕਿਸੇ ਨੂੰ 15 ਲੀਟਰ ਲੱਗਦੀ ਆ 15 ਮੰਨ ਕੇ ਲੈ ਲੇ, 20 ਲੱਗਦੀ 20 ਮੰਨ ਕੇ ਲੈ ਲੇ।
ਠੀਕ ਆ ਬਾਈ, ਠੀਕ ਆ।
ਹਾਂਜੀ ਵੀਰ ਜੀ, ਸੂਆ ਤੀਜਾ, 12 ਲੀਟਰ ਬੋਲਾ ਭਾਜੀ ਹੋਊਗਾ।
ਸੂਆ ਤੀਜਾ। ਹੁਣ ਬੋਲਾ ਦੱਸਿਆ ਕਿੰਨਾ? 12 12 ਲੀਟਰ।
ਹਾਂਜੀ ਹਾਂਜੀ।
ਠੀਕ ਆ। ਥਣ ਥੂਣ ਜਿਹੜਾ ਦੋਸਤੋ ਬਿਲਕੁਲ ਗੁੱਲ ਥਣ ਆ ਵੇਖੋ। ਠੀਕ ਆ, ਮੋਟਾ ਥਣ ਆ ਬਿਲਕੁਲ ਮੁੱਠੀ। ਸੋ ਸਪੇਸ ਬੇਸ਼ੱਕ ਜਿਹੜੀ ਦੋਸਤੋ ਤੁਹਾਨੂੰ ਮਗਰਲੇ ਥਣਾਂ ਦੇ ਵਿੱਚ ਜਿੰਨੀ ਨਜ਼ਰ ਆਊਗੀ ਉਹ ਬਿਲਕੁਲ ਤੁਹਾਡੇ ਸਾਹਮਣੇ ਆ।
ਠੀਕ ਹੈ। ਤੇ ਦੁੱਧ ਵੀਰਾਂ ਦਾ ਭਾਵੇਂ ਕੋਈ 15 ਲੀਟਰ ਮੰਨ ਕੇ ਖਰੀਦ ਲਏ, 17 ਲੀਟਰ ਮੰਨ ਕੇ ਖਰੀਦ ਲਏ, ਫਿਲਹਾਲ ਜਿਹੜਾ 12 ਲੀਟਰ ਜਿਹੜਾ ਬੌਲੇ ਦੇ ਵਿੱਚ ਆ, ਉਹ 12 ਲੀਟਰ ਹੁਣ ਬਿਲਕੁਲ ਜਿਹੜੀ ਆ ਚਵਾਈ ਤੁਸੀਂ ਕਰ ਸਕਦੇ ਹੋ, ਠੀਕ ਆ। ਤੋੜ ਦਈਏ ਵੀਰ ਜੀ, ਇਹ ਵੀ ਖੋਲ ਦਈਏ। ਮਗਰ ਫੀਮੇਲ ਕਾਫ ਆ ਬੱਚੀ, ਤੀਜਾ ਦਿਨ ਹੋਇਆ ਸੂਈ ਨੂੰ, ਵੈੜ
ਤਿੰਨਾਂ ਮਗਰ ਵੱਛੀ।
ਤਿੰਨਾਂ ਮਗਰ ਬੱਚੀ, ਠੀਕ ਹੈ। ਵਾਈਟ ਬਿਲਕੁਲ ਗੋਰੇ ਰੰਗ ਦੇ ਵਿੱਚ ਜਿਹੜੇ ਦੋਸਤੋ, ਵਾਈਟ ਰੰਗ ਦੇ ਵਿੱਚ ਜਿਹੜੀ ਇਹ ਵੈੜ ਆ। ਤੇ ਬਾਕੀ ਚਵਾ ਪਸਮਾ ਜਿਹੜਾ ਸਾਰੀਆਂ ਵੈੜਾਂ ਦਾ ਆਪਾਂ ਬੜੇ ਤਰੀਕੇ ਨਾਲ ਵੀਰ ਤੋਂ ਪੁੱਛ ਲਾਂਗੇ ਵੀ ਕਿਸੇ ਦੇ ਵਿੱਚ ਕੋਈ ਭੂਰ ਛੱਟਾ, ਕਿਸੇ ਤਰ੍ਹਾਂ ਦੀ ਕੋਈ ਦਿੱਕਤ ਆ, ਉਹ ਵੀ ਤੁਹਾਡੇ ਸਾਹਮਣੇ ਆਪਾਂ ਕਰ ਦੇਵਾਂਗੇ। ਸੋ ਆਹ ਦੇਖੋ ਜੀ, ਥਣ ਦੇ ਲਿਓ ਜੀ, ਤੋਰ ਲਈਏ ਜੀ, ਠੀਕ ਆ। ਅੱਛਾ ਵੀਰ ਜੀ, ਕਿਸੇ ਤਰ੍ਹਾਂ ਦਾ ਕੋਈ ਭੂਰ ਛੱਟਾ ਚਵਾਈ ਤਿੰਨਾਂ ਵਹਿੜਾਂ ਦੀ ਹੁਣ ਤੱਕ ਦੀ ਜੋ ਆਪਾਂ ਦਿਖਾ ਚੁੱਕੇ ਹਾਂ ਜੀ?
ਇੱਕ ਨੰਬਰ ਦੀ ਵੀਰ ਜੀ ਚਵਾਈ ਹੋਊਗੀ, ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ, ਕੋਈ ਥਣ ਨਹੀਂ ਵੱਧ ਘੱਟ ਇਹਨਾਂ ਦਾ।
ਠੀਕ ਹੈ ਜੀ,
ਹਾਂਜੀ, ਬਰਾਬਰ ਦੀਆਂ ਸਾਰੀਆਂ ਗਾਵਾਂ।
ਠੀਕ ਆ।
ਹਾਂਜੀ,
ਤੇ ਕੀ ਰਹੂਗਾ ਇਹਦਾ ਮੁੱਲ?
ਮੁੱਲ ਵਿੱਚ ਜਾਇਜ਼ ਹੀ ਆ, ਮੁੱਲ 46,000 ਰੁਪਈਆ ਤੇ 44,000 ਚ 200 ਰੁਪਈਆ ਛੋੜ ਕਰਾਂਗੇ।
ਹਾਂ, 44 ਚ, ਠੀਕ ਹੈ ਜੀ।
ਹਾਂਜੀ,
44,000 ਦੇ ਵਿੱਚੋਂ ਭਰਾਵੋ 200 ਰੁਪਈਆ ਵੀਰਾਂ ਦਾ ਛੋਟ ਕਰਾਂਗੇ। ਰੇਟ ਵੀਰ ਨੇ ਪਹਿਲਾਂ ਜਿਹੜਾ ਦੋਸਤੋ ਜ਼ਿਕਰ ਕੀਤਾ ਸੀ ਵੀ ਉਹਨਾਂ ਕੀ ਮੰਗਾਂਗੇ, ਡਿਮਾਂਡ ਉਨੀ ਕੀ ਕਰਨੀ ਹੈ, ਲੈ ਤੇ ਉਹਨਾਂ ਕੀ ਕਰਨਾ, ਵਿੱਚੋਂ ਕੋਈ 200 ਰੁਪਈਆ ਕੋਈ ਛੋਟ ਹੀ ਹੋਊਗੀ, ਠੀਕ ਹੈ। ਕੋਈ ਜ਼ਿਆਦਾ ਮਾਰਜਨ ਨਹੀਂ ਹੋਊਗਾ ਵੀ 55 ਮੰਗ ਕੇ ਫਿਰ 44, ਜੇ 52 ਮੰਗ ਕੇ ਫਿਰ 44 ਹੈਗਾ ਜਿਹੜਾ ਲੈਣ ਦੇਣ ਕਰਨਾ, ਠੀਕ ਹੈ। ਉੱਥੇ ਕੀ ਡਿਮਾਂਡ ਕਰਨੀ ਹੈ ਤੇ ਉੱਥੇ ਕੋਈ 200 ਰੁਪਈਆ ਵੀ ਇੱਧਰ ਉੱਧਰ ਕਰਕੇ ਜਿਹੜੀ ਆ ਲੈਣ ਦੇਣ ਦੀ ਵਾਲੀ ਗੱਲ ਆ। ਇਹ ਦੋਸਤੋ ਤਿੰਨ ਵਹਿੜਾਂ ਹੋ ਗਈਆਂ ਜਿਹੜੀਆਂ ਬਿਲਕੁਲ ਤੁਹਾਨੂੰ ਦਿਖਾਉਣੀਆਂ ਸੀ, ਵਿਕਾਊ ਆ। ਇਸ ਤੋਂ ਬਾਅਦ ਇੱਕ ਝੋਟੀ ਆ, ਉਹ ਵੀ ਆਪਾਂ ਪੁੱਛ ਲੈਂਦੇ ਆ, ਬਿਲਕੁਲ ਵਿਕਾਊ ਆ, ਤਾਜ਼ਾ, ਬਿਲਕੁਲ ਤਾਜ਼ਾ ਸੂਆ, ਤਾਜ਼ੀ ਸੂਈ ਆ ਤੇ ਸੂਆ ਪੁੱਛ ਲੈਂਦੇ ਆ। ਅੱਛਾ ਵੀਰ, ਇਹ ਸੂਆ ਕਿੰਨਵਾਂ?
ਇਹ ਪਹਿਲਾ ਸੂਆ ਵੀਰ ਜੀ।
ਪਹਿਲਣ।
ਹਾਂਜੀ,
ਅੱਛਾ, ਇਹਨੂੰ ਸਮਾਂ ਕਿੰਨਾ ਕੁ ਹੋ ਗਿਆ ਜੀ?
ਇਹਨੂੰ ਭਾਜੀ ਲਾ ਲਓ ਕੋਈ 15-20 ਦਿਨ ਹੋਣਗੇ ਉਹਨੂੰ ਸੂਈ ਨੂੰ।
15 ਤੋਂ 20 ਦਿਨ ਹੋ ਗਏ।
ਹਾਂਜੀ ਹਾਂਜੀ
ਕੱਟੀ ਮਗਰ ਹੈ, ਠੀਕ ਹੈ, ਮਗਰ ਕੱਟੀ ਆ ਤੇ ਆਪ ਪਹਿਲਣ ਹੀ ਹੈ ਨਾ, ਪਹਿਲਣ ਝੋਟੀ ਆ, ਠੀਕ ਆ।
ਹਾਂਜੀ, ਕੱਟੀ ਮਗਰ। ਹਾਂਜੀ ਹਾਂਜੀ ਹਾਂਜੀ, ਪਹਿਲਣਾ ਜੀ।
ਕੱਦ ਕਾਠ ਜਿਹੜਾ ਦੋਸਤੋ ਫੁੱਲ ਵੱਡੀ ਆ, ਕੋਈ ਛੋਟਾ ਜਿਹਾ ਕੱਦ ਨਹੀਂ ਗਾ, ਇਹ ਵੀ ਜ਼ਰੂਰ ਆਪਾਂ ਇੱਕ ਵਾਰ ਜ਼ਿਕਰ ਕਰ ਦਿੰਦੇ ਆ। ਆਹ ਦੇਖੋ ਫੁੱਲ ਵੱਡੀ ਆ, ਨਾਲ ਇੱਕ HF ਵੈੜ ਖੜੀ ਆ, ਬਿਲਕੁਲ ਉਹਦੇ ਤੋਂ ਵੀ ਘੱਟੋ ਘੱਟ ਵੀ ਤੁਸੀਂ ਵੇਖ ਲਓ ਵੀ ਗਿੱਠ ਉੱਚੀ ਜਿਹੜੀ ਕੱਦ ਕਾਠੀ ਹੈਗੀ ਇਸ ਝੋਟੀ ਦੀ। ਅੱਛਾ ਵੀਰ, 20 ਦਿਨਾਂ ਦੇ 20 ਕੁ ਦਿਨ ਹੋ ਗਏ ਸੂਈ ਨੂੰ, ਤਾਂ ਦੁੱਧ ਹੁਣ ਕਿੰਨਾ ਚੋ ਰਹੇ ਆ?
ਦੁੱਧ ਭਾਜੀ ਘਰ ਵਾਲੇ ਕਹਿੰਦੇ 12 ਕਿੱਲੋ ਆ, ਬਾਕੀ ਆਪਾਂ 10 ਕਿੱਲੋ ਦੀ ਗਰੰਟੀ ਦਾਂਗੇ।
ਹਾਂ,
10 ਕਿੱਲੋ ਦੁੱਧ ਜਿਹੜਾ ਮੇਰਾ ਵੀਰ ਮਰਜ਼ੀ ਚੋਵੇ ਦਾ। ਹਾਂਜੀ, ਚਵਾ ਕੇ ਘੱਲਾਂਗੇ ਭਾਜੀ, ਲੀਟਰ ਮਰਾ ਕੇ ਚਵਾ ਕੇ ਤਸੱਲੀ ਕਰਾ ਕੇ ਭਾਵੇਂ ਕੋਈ ਚਾਰ ਟਾਈਮ ਚੋਵੇ।
ਚਬਾ ਕੇ ਘੱਲਾਂਗੇ ਇੱਥੋਂ। ਠੀਕ ਹੈ ਭਰਾ, ਠੀਕ ਹੈ ਜੀ, ਠੀਕ।
ਹਾਂਜੀ ਭਾਜੀ,
ਪਹਿਲਾਂ ਝੋਟੀ ਆ ਦੋਸਤੋ, 20 ਦਿਨਾਂ ਦਾ ਜਿਹੜਾ ਸਮਾਂ ਤੇ ਆਹ ਥਣ ਥੁਣ ਵੇਖੋ ਜੀ, ਠੀਕ ਆ। ਤੇ ਦੁੱਧ ਵੀਰਾਂ ਦਾ ਵੀ 12 ਲੀਟਰ ਬੇਸ਼ੱਕ ਅਗਲੇ ਨੇ ਆਪਾਂ ਨੂੰ ਕਹਿ ਕੇ ਦਿੱਤਾ ਪਸ਼ੂ ਜਿੱਥੋਂ ਵੀ ਖਰੀਦਿਆ, ਪਰ 10 ਲੀਟਰ ਆਪਾਂ ਘਰੋਂ ਚਵਾ ਕੇ ਤਸੱਲੀ ਕਰਵਾ ਕੇ ਕਿਸੇ ਵੀਰ ਦੀ ਫੇਰ ਤੋਰਾਂਗੇ। ਬਾਕੀ ਆਹ ਥਣ ਜੇ ਚਵਾਈ ਚ ਵੀ ਆਪਾਂ ਪੁੱਛ ਰਹੇ, ਪੋਲੀ ਚਵਾਈ ਹੈ ਵੀਰ?
ਹਾਂਜੀ, ਚੋਣ ਠੀਕ ਆ, ਵਧੀਆ ਹੈ, ਨਾ ਬਹੁਤੀ ਪੋਲੀ ਆ ਨਾ ਬਹੁਤੀ ਕਰੜੀ, ਆਮ ਸਹੀ ਹੈ ਚਵਾਈ ਬਹੁਤ ਵਧੀਆ।
ਨਾਰਮਲ ਹੈ।
ਹਾਂਜੀ, ਨਾਰਮਲ।
ਠੀਕ ਹੈ ਵੀਰ।
ਹਾਂਜੀ।
ਤੇ ਇਹ ਵੀ ਖੋਲ ਦਈਏ ਜੀ। ਝੋਟੀ ਪਹਿਲਾ ਸੂਆ ਹੈ ਭਰਾਵੋ, ਬਿਲਕੁਲ ਤਾਜ਼ੀ ਸੂਈ ਆ, 20 ਦਿਨਾਂ ਦਾ ਸਮਾਂ ਵੀਰ ਨੇ ਦੱਸਤਾ, ਮਗਰ ਕੱਟੀ ਆ। ਤੇ 10 ਕਿੱਲੋ ਜਿਹੜੀਆਂ ਦੋਸਤੋ ਧਾਰਾਂ ਬਿਲਕੁਲ ਇਹਦੇ ਕੋਲ ਮੌਜੂਦ ਨੇ ਇਸ ਟਾਈਮ, ਠੀਕ ਆ। ਤੇ ਸਿੰਗੀ ਸੁੰਗੀ ਬਣਤਰ ਵੇਖ ਲਓ, ਹਾਈਟ ਕੱਦ ਫੁੱਲ ਵੱਡੀ। ਲਓ ਜੀ। ਬਾਕੀ ਅਡਰ ਜਿਹੜਾ ਦੋਸਤੋ ਨਾਰਮਲੀ ਆਪਾਂ ਜਿਹੜੀ ਗੱਲ ਕਰ ਲੈਂਦੇ ਫਿਕਸ ਜਿਹਾ ਅਡਰ ਆ। ਤੇ ਥਣ ਥੁਣ ਪੂਰਾ ਤੁਸੀਂ ਵੇਖੋਗੇ ਨੋਕ ਵਾਲਾ ਤੇ ਮੁੱਠੀ ਥਣ। ਲਓ ਜੀ। ਠੀਕ ਆ। ਅੱਛਾ ਵੀ ਇੰਦਰਜੀਤ ਵੀਰ, ਕੀ ਮੁੱਲ ਇਹਦਾ ਝੋਟੀ ਦਾ ਕੀ ਕਰਦੇ ਆ?
ਮੁੱਲ ਵੀਰ ਜੀ ਭਾਵੇਂ ਕੋਈ 87 ਕਰਾ ਲੇ, 86 ਕਰਾ ਲੇ, 85,000 ਚੋਂ 200 ਰੁਪਇਆ ਮਾਨਤਾਨ ਹੋਊਗਾ, ਛੋੜ ਹੀ ਬਸ ਹੋਊਗਾ।
85,000 ਚੋਂ।
ਹਾਂਜੀ ਹਾਂਜੀ।
ਠੀਕ ਹੈ ਭਰਾ, 85,000 ਦੇ ਵਿੱਚੋਂ ਦੋਸਤੋ ਛੋਟ ਹੋ ਜਾਊਗੀ, ਠੀਕ ਆ। ਝੋਟੀ ਜਿਹੜੀ ਆਪਾਂ ਤੁਹਾਨੂੰ ਦਿਖਾਤੀ ਆ ਅੱਜ ਇਸ ਵੀਡੀਓ ਦੇ ਵਿੱਚ, ਚਾਰ ਨਾਗ ਤੁਹਾਨੂੰ ਦਿਖਾਏ ਆ, ਤਿੰਨ ਵਹਿੜਾਂ ਤੇ ਇੱਕ ਝੋਟੀ ਸੀਗੀ, ਠੀਕ ਆ। ਪਸ਼ੂ ਸਾਰੇ ਤਾਜ਼ੇ ਦੇ ਸੂਏ ਸਵਾਏ ਨੇ, ਨਾਲ ਬੱਚੇ ਆ ਤਿੰਨਾਂ ਮਗਰ ਜਿਹੜੀਆਂ ਦੋਸਤੋ ਵੱਛੀਆਂ ਤੁਹਾਨੂੰ ਦਿਖਾਤੀਆਂ ਨੇ ਵਹਿੜਾਂ ਮਗਰ, ਤੇ ਝੋਟੀ ਮਗਰ ਜਿਹੜੀ ਆ ਦੋਸਤੋ ਕੱਟੀ ਆ, ਠੀਕ ਆ, ਬੱਚਾ ਫੀਮੇਲ ਕਾਫ। ਇੰਦਰਜੀਤ ਵੀਰ, ਬੋਲ ਗਿਆ ਸੰਪਰਕ ਨੰਬਰ ਆਪਣੇ।
ਹਾਂਜੀ, 98557 48728,
ਅੱਛਾ ਜੀ,
95929 95392।
ਹਾਂਜੀ, ਠੀਕ ਹੈ, ਦੋਵੇਂ ਨੰਬਰ ਆਪਣੇ ਕੋਲ ਹੀ ਹੈ।
ਹਾਂਜੀ, ਆਪਣੇ ਕੋਲ ਹੀ ਆ ਦੋਵੇਂ।
ਠੀਕ ਹੈ ਜੀ। ਸੋ ਦੋਸਤੋ, ਇਹ ਸਨ ਮੇਰੇ ਨਾਲ ਵੀਰ ਇੰਦਰਜੀਤ ਸਿੰਘ, ਠੀਕ ਹੈ। ਤੇ ਖਾਸ ਵਿਜ਼ਿਟ ਤੁਸੀਂ ਪਿੰਡ ਘਰਿਆਲੇ ਕਰਨੀ ਆ, ਨੰਬਰ ਲਗਾਤਾਰ ਸਕਰੀਨ ਦੇ ਥੱਲੇ ਚੱਲਦੇ ਆ, ਨੰਬਰਾਂ ਤੇ ਤੁਸੀਂ ਸੰਪਰਕ ਕਰਕੇ ਘਰ ਵਿਜ਼ਿਟ ਕਰ ਸਕਦੇ ਹੋ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।